ਤੁਸੀਂ ਕੀ ਕੰਮ ਆਏ ਹੋ?
ਮੈਂ ਤਾਂ ਜੀ ਚਾਹ ਪਾਣੀ ਪੀਣਾ।
ਤੁਸੀਂ ਇੱਥੇ ਸਹਾਇਕ ਹੋ? ਤੁਸੀਂ ਸਹਾਇਕ ਹੋ ਦੋਨੋਂ ਜਾਣੇ? ਹਾਂ ਵੀ ਹੋਰ ਆਓ। ਤੁਸੀਂ ਪੈਸਾ ਦਿੱਤਾ?
ਨਹੀਂ ਨਹੀਂ, ਕੁਛ ਨਹੀਂ।
ਤੂੰ ਬੇਟਾ ਕੰਮ ਕਰਾਇਆ ਕੋਈ ਹਜੇ?
ਨਹੀਂ ਜੀ, ਹਲੇ ਤਾਂ ਪੈਸੇ ਆਈ ਨਹੀਂ, ਆਈ ਆਈ।
ਹਜੇ ਆਈ। ਤੁਸੀਂ ਸਰਦਾਰ ਸਾਹਿਬ ਕਿਵੇਂ ਆਏ ਇੱਥੇ? ਕਿਵੇਂ ਆਏ ਤੁਸੀਂ ਇੱਥੇ?
ਇੰਤਕਾਲ ਕਰਾਉਣਾ ਸੀ, ਇੰਤਕਾਲ।
ਹੈ? ਅੱਛਾ, ਕਿਹਨੂੰ ਮਿਲੇ ਸੀ ਆ ਕੇ?
ਪਾਣੀ ਲਿਆ ਸੀ, ਪਾਣੀ ਲਿਆ ਸੀ।
ਹੈ ਇਸ ਬੰਦੇ ਨੂੰ ਕੀ ਕਿਹਾ ਇਹਨੇ?
ਇਹਨਾਂ ਨੂੰ। ਚਾਰ ਹਜ਼ਾਰ ਰੁਪਏ।
ਚਾਰ ਹਜ਼ਾਰ ਤੁਹਾਡੇ ਕੋਲ ਹੈ ਨਹੀਂ ਸੀ? ਚਾਰ ਹਜ਼ਾਰ ਕਿੰਨੇ ਦਿੰਦੇ ਸੀ ਤੁਸੀਂ ਇਹਨਾਂ ਨੂੰ?
ਬਾਅਦ ਵਿੱਚ ਥੋੜੇ ਸੀਗੇ ਪੈਸੇ ਲੈ ਆਇਆ।
ਕਹਿੰਦੇ ਪੂਰੇ ਦਿਓ, ਸਹੀ ਕਹਿ ਰਹੇ ਆ?
ਸਰ, ਉਹ ਪੁਰਾਣੀ ਸੀ ਪਟਵਾਰੀ ਸਾਹਿਬ ਨਾਲ
ਠੀਕ ਹੋ ਗਿਆ। ਪਟਵਾਰੀ ਜੀ ਨੇ ਕਿਹਾ ਸੀ ਵੀ ਚਾਰ ਹਜ਼ਾਰ ਪੂਰਾ ਹੀ ਲੈਣਾ, ਘੱਟ ਨਹੀਂ ਲੈਣਾ।
ਹੈ ਨਹੀਂ।
ਤੂੰ ਮੰਗਦਾ ਤੇ ਡੂਮ ਤੇ ਮੰਗਦੇ ਹੁੰਦੇ ਆ ਆਪਣੇ ਜਿਹੜੇ ਖੁਸਰੇ ਆਉਂਦੇ ਆ ਘਰਾਂ 'ਚ ਵਧਾਈ, ਉਹ ਮੰਗਦੇ ਆ।
ਸੌਰੀ ਸਰ, ਕੋਈ ਸਰ ਕਰ
ਚਾਰ ਹਜ਼ਾਰ ਕਿਹਾ ਤੁਹਾਨੂੰ। ਹੋਰ ਕਿੱਥੇ ਆ ਬਾਕੀ ਦੇ ਬੰਦੇ? ਤੁਸੀਂ ਇੰਤਕਾਲ ਕਿੰਨਾ ਪੁਰਾਣਾ ਤੁਹਾਡੀ ਰਜਿਸਟਰੀ ਹੈ?
ਤੇ ਛੇ ਸੱਤ ਸਾਲ ਪੁਰਾਣਾ।
ਛੇ ਸੱਤ ਸਾਲ ਪੁਰਾਣਾ। ਜਦੋਂ ਤੁਸੀਂ ਆਏ ਹੋ, ਇਹੀ ਮੁੰਡੇ ਨੂੰ ਮਿਲੇ ਪਹਿਲਾਂ ਆ ਕੇ? ਕਿਉਂ ਨਹੀਂ ਚੜਾਉਣਾ ਕਾਕੇ?
ਪੁਰਾਣੀ ਕਿਸ਼ਤੀ ਹੈ ਇੱਕ
ਯਾਰ ਇਹਨੂੰ ਗਾਂਹ ਤੋਂ ਨਾ ਹਟ ਜਾਓ ਤੁਸੀਂ ਇਹ ਪੁੱਠੇ ਕੰਮ ਕਰਨ ਤੋਂ।
ਤਾਂ ਦੇ ਮੰਗ
ਮੈਂ ਮੁਕੱਦਮਾ ਤੁਹਾਡੇ ਤੇ, ਪਟਵਾਰੀ ਤੇ, ਸਭ ਤੇ ਦਰਜ ਕਰਾਊਂ, ਵਿਧਾਨ ਸਭਾ 'ਚ ਲਿਜਾ ਕੇ ਉੱਥੋਂ ਦਰਜ ਕਰਾਊਂਗਾ। ਸਤਿ ਸ੍ਰੀ ਅਕਾਲ। ਫਿਰ ਇਹ ਕੀ ਕਰਦੇ ਆ ਬੰਦੇ ਤੁਹਾਡੇ? ਤੂੰ ਦੱਸ ਵੀ ਅੱਗੇ ਤੇਰਾ ਕੀ ਆ?
ਮੈਂ ਆਪਦੀ ਪਰਚੀ ਦਿੱਤੀ ਆਪਣੀ।
ਤੂੰ ਕੋਈ ਪੈਸਾ ਦਿੱਤਾ ਅੱਜ ਇੱਥੇ?
ਹਾਂਜੀ, ਹੁਣ ਪੰਦਰਾਂ ਸੌ ਰੁਪਏ ਦੇ ਦੁਬਾਰਾ ਇਹਨਾਂ ਨੂੰ ਆਇਆ ਭਾਈ।
ਕਿਹਨੂੰ ਦਿੱਤਾ ਪੈਸਾ? ਕਿ ਇਹਨਾਂ ਨੂੰ?
ਹਾਂਜੀ, ਪੰਦਰਾਂ ਸੌ ਰੁਪਏ ਜੀ।
ਕਿੰਨੇ ਨੋਟ ਦਿੱਤੇ? ਸਾਢੇ ਪੰਦਰਾਂ ਸੌ ਰੁਪਏ। ਪੰਦਰਾਂ ਸੌ ਮੈਂ ਪਾਣੀ ਬਾਅਦ ਚ ਪੀਣਾ ਦੇ ਬੇਟਾ ਪੰਦਰਾਂ ਮੈਂ ਪੀਣਾ ਕੋਈ ਨਹੀਂ ਪਾਣੀ ਕਹਿੰਦਾ ਨਹੀਂ ਮੈਂ ਬਹਿਣਾ।
ਆਜੋ ਆਜੋ, ਕੋਈ ਨਹੀਂ, ਇੱਕ ਮਿੰਟ। ਕੋਈ ਨਹੀਂ, ਆਜੋ, ਬਹਿ ਜਾਓ, ਕੋਈ ਗੱਲ ਨਹੀਂ। ਐਨੂੰ ਕਰੀ ਮੜਾ।
ਪੰਦਰਾਂ ਸੌ ਰੁਪਈਆ ਦੇ ਪਹਿਲਾਂ ਵਾਪਸ ਦੇ, ਪੰਦਰਾਂ ਸੌ ਰੁਪਇਆ ਵਾਪਸ ਦੇ।
ਚਲੋ ਦੇ ਦੇਣਾ ਜੀ, ਕੋਈ ਨੀ, ਦੇ ਦੇਣਾ।
ਸੁਣਿਆ ਨਹੀਂ? ਨਹੀਂ, ਮੈਂ ਨਹੀਂ ਬੈਠਣਾ। ਪੰਦਰਾਂ ਸੌ ਰੁਪਈਆ ਮੋੜ ਪਹਿਲਾਂ ਉਹਦਾ।
ਤੁਸੀਂ ਆ ਜਾਓ, ਇੱਕ ਮਿੰਟ ਬੈਠੋ ਸਹੀ, ਦੇ ਦੇਣਾ, ਮੈਂ ਦੇ ਦੇਣਾ, ਕੋਈ ਨਹੀਂ, ਮੈਂ
ਦੋ ਪਹਿਲੇ ਦੋ ਤੂੰ ਲਿਆ ਪੈਸੇ, ਤੂੰ ਲੈ ਪਟਵਾਰੀ ਜੀ ਨੇ ਲਏ।
ਮੈਂ ਦੇ ਦੇਣਾ, ਕੋਈ ਨਹੀਂ।
ਨਾ ਵੀ ਨਾ ਪਟਵਾਰੀ ਸਾਹਿਬ, ਇੱਕ ਮਿੰਟ ਰੁਕ ਜਾ।
ਉਹ ਕੋਈ ਨਹੀਂ, ਫਿਰ ਕੀ,
ਪੈਸੇ ਕੱਢ ਆਪਣੀ ਜੇਬ ਚੋਂ।
ਉਹ ਚੱਲ ਕੋਈ ਨਹੀਂ, ਆ ਜਾ।
ਪੈਸੇ ਆਪਣੀ ਨਹੀਂ ਫੜਨੇ ਬੇਟਾ, ਇਹ ਪੈਸੇ ਨਹੀਂ ਲੈਣੇ। ਕੱਢ ਆਪਣੀ ਜੇਬ 'ਚ। ਤੈਨੂੰ ਕਮ ਸੇ ਕਮ ਗਾਹ ਨੂੰ ਇਹ ਗੱਲ ਤਾਂ ਹੋਵੇ। ਪੰਦਰਾਂ ਸੌ ਰੁਪਈਆ ਦੇ ਕਿੱਥੇ ਆ?
ਚੱਲ ਆ ਦੇ ਦੇ, ਫੜਾ ਦੇ ਦੇ, ਕੋਈ ਨਹੀਂ।
ਹੈ ਨਾ ਪਟਵਾਰੀ ਸਾਹਿਬ, ਪਲੀਜ਼ ਨਾ ਕਰੋ।
ਉਹ ਕੋਈ ਨਹੀਂ, ਤੁਸੀਂ ਇੱਕ ਮਿੰਟ ਬੈਠੋ।
ਤੁਹਾਡੇ ਦੀਵੇ ਥੱਲੇ ਹਨੇਰਾ ਹੋਇਆ ਹੈ, ਤੁਹਾਨੂੰ ਉਹ ਤਿੰਨ ਚਾਰ ਪਟਵਾਰਖਾਨੇ 'ਚ ਕੰਮ ਪਿਆ ਹੋਇਆ, ਮੈਨੂੰ ਪਤਾ।
ਮੈਂ ਹੁਣੇ ਹੀ ਗਿਆ ਇੱਥੋਂ
ਪਟਵਾਰੀ ਸਾਹਿਬ ਨੂੰ ਦਿੱਤੇ ਆ? ਕਿਹੜੇ ਸੀ?
ਉਹ ਮੈਂ ਤੇ ਮੇਰੇ ਕੋਲ ਹੀ ਚਾਰ ਜੀ ਹੁਣ ਐਡੀਸ਼ਨਲ।
ਆਹ ਨੋਟ ਨੇ ਜੀ।
ਆਹ ਨੋਟ ਆ, ਆ ਦੇਖ ਇੱਧਰ, ਆਹੀ ਨੰਬਰਾਂ ਦੇ ਨੋਟ ਦਿਓ ਪਟਵਾਰੀ ਸਾਹਿਬ, ਕਿੱਥੇ ਆ ਇਹ?
ਹਾਂਜੀ। ਅੱਧਾ ਸਾਹਿਬ ਮੰਗਿਆ ਜੀ, ਮੈਂ ਅੱਧਾ ਨਹੀਂ ਕਿਹਾ ਉਹਨਾਂ ਨੂੰ।
ਕੱਢ ਕੇ
ਪਤਾ ਨਹੀਂ।
ਪਹਿਲਾਂ ਬੈਂਸ ਸਾਹਿਬ ਦੀ ਪਰਚੀ ਲੱਗੀ ਆ, ਦੇਖੋ ਜੀ।
ਦਿਓ ਇਹ। ਠਹਿਰ ਜਾ ਇੱਕ ਮਿੰਟ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਰੁਕ ਜਾ ਇੱਕ ਮਿੰਟ। ਦੇ ਆ ਨੰਬਰ ਵਾਲੇ ਨੋਟ ਕਿੱਥੇ ਆ? ਮੈਂ ਹੁਣੇ ਥਾਣੇ ਪੁਲਿਸ ਸੱਦਣੀ ਹੈ। ਮੇਰੀ ਗੱਲ ਤੂੰ ਸਮਝਦਾ ਨਹੀਂ। ਮੈਨੂੰ ਆਹ ਨੰਬਰ ਵਾਲੇ ਨੋਟ ਚਾਹੀਦੇ। ਨਾ ਵੀ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਸੀਂ ਤੇਰੇ ਕੋਲੋਂ ਮੈਂ ਪੈਸੇ ਲੈਣੇ, ਤੂੰ ਪਟਵਾਰੀ ਕੋਲੋਂ ਲੈ ਕੇ ਦੇ, ਤੂੰ ਆਪਣੇ ਕੋਲੋਂ ਦੇ।
ਮੈਂ ਕਰਦਾ ਗੱਲ, ਕੋਈ ਗੱਲ ਨਹੀਂ। ਆ ਜਾਓ ਯਾਰ।
ਮੈਨੂੰ ਆਹ ਨੰਬਰ ਵਾਲੇ ਨੋਟ ਚਾਹੀਦੇ ਆ। ਦੇ ਨੰਬਰ ਵਾਲੇ ਨੋਟ ਇਹ। ਉਰੇ ਆ ਤੂੰ।
ਇਹ ਦੇ ਦੇ ਲੈ ਭਰਾ।
ਨਹੀਂ, ਉਹੀ ਨੋਟ ਕੱਢੀ ਯਾਰ।
ਕਰ ਇਹਦੀ ਬਣਾ
ਕਿੰਨੇ ਕਿੰਨੇ ਵਾਲੇ ਨੋਟ ਸੀ?
ਤੇ ਮੇਰੀ ਗੱਲ ਸੁਣੋ,
ਰੁਕ ਜਾ, ਕੱਢ।
ਉਹੀ ਨੋਟ ਚਾਹੀਦੇ ਆ ਤੁਸੀਂ ਦਿਓ, ਦੇਖ ਲਓ
ਉਹ ਉਹੀ ਚਾਹੀਦੇ ਜਿਹੜੇ ਲਏ ਸੀ। ਉਹ ਕੁੜੀਆਂ ਨੂੰ ਵੀ ਇਹੀ ਗੱਲ ਕਹਿੰਦਾ ਆਉਂਗੀਆਂ ਤਾਂ ਪਟਵਾ ਬੈਂਸ ਦੀ ਫੋਟੋ ਲੱਗੀ ਆ ਬੈਂਸ ਦੀ।
ਉੱਥੇ ਆ ਕੇ ਦਿਓ ਜੀ, ਉਧਰ ਆ ਕੇ ਇਹਨੂੰ ਉਧਰ ਆ ਕੇ ਦਿਓ, ਉਧਰ ਆ ਕੇ ਦਿਓ,
ਤੂੰ ਨਹੀਂ ਕਹਿੰਦਾ, ਉੱਥੇ ਚੱਲ, ਚੱਲ ਉੱਥੇ, ਚੱਲ ਉੱਥੇ,
ਨੁਮਾਇੰਦੇ ਦੀ ਡਬਲ ਡਿਊਟੀ ਹੋ ਜਾਂਦੀ ਹੈ, ਇੱਕ ਪਟਵਾਰੀ ਤੇ ਇੱਕ ਜਥੇਬੰਦੀ ਦਾ ਨੁਮਾਇੰਦਾ।
ਚੱਲ ਚੱਲ ਉੱਥੇ ਚੱਲ।
ਤੁਸੀਂ ਉੱਧਰ ਦਿਓ ਜੀ। ਬੈਠ ਖੜੇ ਆ ਉਧਰ ਦੇ,
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ
ਆ ਪਹਿਲਾਂ ਆਹ ਦੱਸ ਵੀ ਆ ਆ ਨੰਬਰਾਂ ਵਾਲੇ ਦੇ ਨੋਟ, ਆਹ ਨੰਬਰਾਂ ਵਾਲੇ ਲੈਣੇ, ਮੈਂ ਪੁਲਿਸ ਸੱਦ ਲੈਣੀ ਜੇ ਤੂੰ ਹੁਣ ਨਹੀਂ ਦੇਂਗਾ ਤਾਂ।
ਉਹੀ ਨੋਟ ਚਾਹੀਦੇ ਆ। ਆ ਨੰਬਰ
ਆਹ ਨੰਬਰਾਂ ਵਾਲੇ ਨੋਟ ਦੇ ਕਿੱਥੇ ਆ?
ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਇਹ ਨੀਚੇ ਨੇ
ਆ ਨਹੀਂ ਬੁਲਾਏਗਾ ਮੈਨੂੰ ਹੁਣ ਤਾਂ ਕੁਝ ਨਹੀਂ ਮੈਂ ਕਹਿਣਾ, ਅੱਜ ਤਾਂ ਵਾਰਨਿੰਗ ਆ। ਤੂੰ ਨਹੀਂ ਬੁਲਾਏਗਾ ਮੈਂ
ਚੱਲ ਦੇ।
ਦੇ ਦੇ ਕਿਹੜੇ ਆ, ਕਿਹੜੇ ਨੋਟ,
ਪੁਲਿਸ ਸੱਦਣੀ ਆ ਹੁਣ, ਤੇ ਮੈਂ ਖੁਦ ਸਟੇਟਮੈਂਟ ਦੇਣੀ ਆ। ਨੰਬਰਾਂ ਵਾਲੇ ਨੋਟ ਦੇ ਕਿੱਥੇ?
ਤੂੰ ਹੁਣ ਉਹਦੀ ਬਣਾ ਪਰਚੀ, ਪਰਚੀ ਬਣਾ, ਪਰਚੀ ਬਣਾ।
ਬਣਾ ਲਈਆਂ।
ਕਿਹੜੇ ਨੰਬਰ ਵਾਲੇ ਨੋਟ
ਇਹ ਲਾ ਟੈਲੀ ਕਰ ਰਹੀ ਨੰਬਰ ਆ ਕਾਕੇ,
ਦੇਖੀ,
ਆ? ਦੇਖ, ਪੰਜ ਸੌ ਵਾਲਾ ਹੈਗਾ ਦੋ ਸੌ ਸੱਤਰ ਛੇ ਸੌ ਇਕੱਤੀ ਨੰਬਰ,
ਦੋ ਸੌ ਸੱਤਰ ਛੇ ਸੌ
ਉਧਰ ਨੂੰ ਹੋ।
ਇਹ ਨਹੀਂ ਹੈ।
ਆ ਮਲਾਈ
ਹੋਰ ਕਰ
ਦੋ ਸੌ ਛੱਤੀ ਛੇ ਸੌ ਇਕੱਤੀ ਪੰਜ ਸੌ ਦਾ ਨੋਟ ਆ।
ਪੰਜ ਸੌ ਲੋੜ ਨਹੀਂ ਕਰਨਾ ਜੀ।
ਤੂੰ ਕਿ ਪੰਜ ਪੰਜ ਸੌ ਵਾਲੇ ਸੀ ਤੁਹਾਡੇ?
ਕਿੱਥੇ ਦੋ ਪੰਜ ਸੌ ਦੇ ਜੀ ਤੇ ਅੱਠ ਨੋਟ ਸੌ ਸੌ ਦੇ।
ਸੌ ਵਾਲੇ ਦੇਖ, ਤੁਹਾਡਾ ਨੰਬਰ ਹੈਗਾ ਇਹਦੇ 'ਚ?
ਦੇ ਦਿਓ ਜੀ, ਕੱਢ ਦੋ।
ਜਿਹੜਾ ਮੈਂ ਨੰਬਰ
ਉਨਾਹਠ ਛਿਆਲੀ ਉਨਾਹਠ ਛਿਆਲੀ
ਦਿਓ ਪੈਸੇ ਦੇ ਦਿਓ।
ਸਰਟੀਫਿਕੇਟ ਦੇ ਸਰਟੀਫਿਕੇਟ।
ਜੇਬ 'ਚ।
ਉਨਾਹਠ ਛਿਆਲੀ ਅੱਠ।
ਆ ਲਿਆ ਜੀ, ਇੱਕ ਇੱਕ ਮਿਲ ਗਿਆ,
ਇੱਕ ਮਿਲ ਗਿਆ, ਬਾਕੀ
ਦੂਜਾ
ਬਾਕੀ ਕੱਢ।
ਵੀ ਕੱਢ।
ਕੱਢੋ ਚੁਰਾਨਵੇਂ ਤਰੇਹਠ ਚੁਹੱਤਰ ਚੌਂਹਠ,
ਆ ਪਿਆ ਆਹੀ ਤਰੇੜ ਆ, ਦੋ ਜੀ।
ਆਹੀ ਆਹੀ ਹਾਂ।
ਦੋ ਮਿਲ ਗਏ।
ਉਸ ਤੋਂ ਬਾਅਦ ਹੈਗਾ ਸਤਾਨਵੇਂ ਛਿਆਲੀ ਪਚਾਨਵੇਂ ਆ ਗਏ। ਇਹ ਨਹੀਂ, ਇਹ ਨਹੀਂ, ਸਤਾਨਵੇਂ ਛਿਆਲੀ ਪਚਾਨਵੇਂ, ਸਤਾਨਵੇਂ ਛਿਆਲੀ ਪੰਜਾਹ, ਸਤਾਨਵੇਂ ਛਿਆਲੀ ਸਤਾਨਵੇਂ ਛਿਆਲੀ
ਬਾਕੀ ਕਿੱਥੇ ਆ?
ਬਾਕੀ ਲਿਆਓ।
ਕਿੰਨੇ ਆਏ?
ਬਾਕੀ ਲੈ ਕਿੱਥੇ?
ਦੋ ਆ ਗਏ,
ਦੋ ਆਏ
ਦੋ ਆ ਗਏ ਜੀ।
ਬਾਕੀ ਵੀ ਲੱਭੋ ਕਿੱਥੇ ਆ।
ਬਾਕੀ ਲੱਭ ਕਿੱਥੇ ਆ?
ਸਾਰਿਆਂ ਦੀ ਲਓ ਸੰਗਤ, ਤਲਾਸ਼ੀ ਲਊ ਸਾਰਿਆਂ ਦੀ।
ਲੱਭ
ਪੈਸੇ ਬੱਚੂ ਕੱਢਦੇ ਪੈਸੇ, ਮੈਨੂੰ ਤਲਾਸ਼ੀ ਲੈਣੀ ਪਈ ਤੇ ਮੈਂ ਕਾਰਵਾਈ ਕਰਾਉਣੀ ਹੁਣੇ।
ਆਹ ਕੱਢ
ਰੋਟੀ ਰੋਟੀ ਤੇ ਭੇਜ ਦੇ।
ਦੋ ਨੋਟ ਆਏ, ਤਿੰਨ ਨੋਟ ਕੱਢ।
ਦੋ ਕੱਢ।
ਸਤਾਨਵੇਂ ਛਿਆਲੀ ਪਚਾਨਵੇਂ ਜਾਂ ਜ਼ੀਰੋ ਇੱਕ ਹਜ਼ਾਰ ਤੇਈ
ਤੂੰ ਕਿੱਥੇ ਦਿੱਤੇ ਪੈਸੇ? ਕਿਹਨੂੰ ਫੜਾਏ? ਪਟਵਾਰੀ ਜੀ ਨੂੰ? ਉਹ ਕਾਕੇ ਪਟਵਾਰੀ ਜੀ ਨੂੰ ਫੜਾਏ।
ਹੈਲੋ,
ਦਿਓ ਜੀ ਉਹੀ ਨੰਬਰਾਂ ਦੇ ਨੋਟ ਵਾਪਸ ਕਰੋ।
ਮੈਂ ਤਾਂ ਤੈਨੂੰ ਪੁੱਛ ਕੇ ਦੇਣਾ
ਦਿਓ, ਤੁਸੀਂ ਆਪਣੀ ਜੇਬ ਚੋਂ ਕੱਢੋ, ਕਿੰਨੇ ਨੋਟ ਆ ਤੁਹਾਡੇ
ਮੈਂ ਤੈਨੂੰ ਕਿਹਾ ਮੈਂ ਦੇ ਦੇਣਾ।
ਜ਼ੀਰੋ ਪਚਵੰਜਾ ਇੱਕ ਸੌ ਸਤਾਰਾਂ ਕੱਢ, ਜ਼ੀਰੋ ਪਚਵੰਜਾ ਇੱਕ ਸੌ ਸਤਾਰਾਂ ਆ ਆ ਜ਼ੀਰੋ ਪਚਵੰਜਾ ਇੱਕ ਸੌ ਸਤਾਰਾਂ,
ਕੋਲੇ, ਉਹ ਚੋਂ ਕੱਢ ਕੇ ਲਿਆਓ, ਕੱਢੋ ਤੁਸੀਂ।
ਲਓ ਤਿੰਨ ਹੋ ਗਏ ਜੀ।
ਜ਼ੀਰੋ ਪਚਵੰਜਾ ਹਾਂ, ਇੱਕ ਜ਼ੀਰੋ ਇੱਕ ਸੌ
ਹਾਂ, ਜ਼ੀਰੋ ਪਚਵੰਜਾ ਤਿੰਨ ਸੌ ਅਠਾਰਾਂ, ਠੀਕ ਹੈ ਜੀ। ਤਿੰਨ ਹੋ ਗਏ ਜੀ।
ਤਿੰਨ ਹੋ ਗਏ, ਬਾਕੀ ਵੀ ਕੱਢੋ ਤੁਸੀਂ। ਪਟਵਾਰੀ ਸਾਹਿਬ ਦਿਓ ਤੁਹਾਡੀ ਜੇਬ 'ਚ
ਜ਼ੀਰੋ ਇੱਕੀ
ਮੈਂ ਮੇਰੇ ਕੋਲ ਤਾਂ ਆਪਣੇ ਪੈਸੇ, ਮੇਰੇ ਕੋਲ ਤਾਂ ਆਪਣੇ ਪੈਸੇ।
ਜਿਹੜੇ ਪੈਸੇ ਉਹ ਲਿਆਓ। ਆ ਫੜ ਕੇ ਲਿਆ ਪਟਵਾਰੀ ਸਾਹਿਬ ਵਾਲਾ ਬਟੂਆ ਦਿਓ ਮੈਨੂੰ, ਇਹ ਫੜਾਓ ਜਰਾ।
ਜ਼ੀਰੋ
ਉੱਪਰ ਕਿਉਂ ਆ ਜਾਓ।
ਪੰਜ ਸੌ ਵਾਲੇ ਦੋ ਸੀ,
ਦੋ ਜ਼ੀਰੋ
ਹਾਂਜੀ,
ਇਹ ਜੋ ਚੈੱਕ ਕਰ ਹੈਗੇ ਆ ਇਹ।
ਇੱਕੀ ਅੱਠ ਸੌ ਵੀਹ।
ਸਰ, ਨੰਬਰ ਬੋਲੋ ਪੰਜ ਸੌ ਵਾਲਾ।
ਹਾਂਜੀ, ਪੰਜ ਸੌ ਵਾਲਾ ਹੈਗਾ ਜੀ ਸਤਾਈ ਜ਼ੀਰੋ ਛੇ ਸੱਤਰ।
ਦੇਖੀ ਉੱਧਰ ਇਹ ਜੋ ਬੇਟਾ ਚੈੱਕ ਕਰ ਵੀ ਹੈਗੇ ਆ ਪੰਜ ਸੌ।
ਪਿੱਛੇ
ਆ ਫੜੇ ਪਰਚੀ।
ਕੱਢ ਲਾ ਜੇ ਹੈਗੇ ਤਾਂ ਕੱਢ ਲਾ, ਹੈਗੇ
ਆ ਸੌ ਵਾਲਿਆਂ ਚੋਂ ਚੈੱਕ ਕਰ ਵੀ ਹੈਗੇ।
ਕਾੜੇ ਆ ਜੇ ਤੂੰ।
ਤਾਂ। ਆ ਜਾ ਆ ਜਾ ਆ ਜਾ, ਰੁਕ ਜਾ, ਆ ਜਾ।
ਆ ਜਾ, ਆ ਜਾ,
ਆ ਹੋਰ ਹੈਗੇ ਆ ਜੀ ਹਲੇ।
ਲਿਆ
ਆ ਜਾ ਵੀਰੇ, ਆ ਜਾ ਉਰੇ ਆ ਜਾ, ਆਪ ਹੀ ਕੱਢ ਲਾ।
ਆ ਫੜੋ।
ਆ ਗੱਡੀ ਦਾ ਨੰਬਰ ਦੱਸੀ ਕਿਹੜੇ ਕਿਹੜੇ ਸੀ?
ਹਾਂਜੀ, ਤੁਹਾਡੇ ਆ।
ਆ ਨੰਬਰ
ਨੰਬਰ ਟੈਲੀ ਕਰ ਦੋ, ਨੰਬਰ ਵਾਲੇ ਚਾਹੀਦੇ ਉਹੀ ਤੁਹਾਨੂੰ।
ਆ ਯਾਰ।
ਨੰਬਰ ਦੱਸੀ ਕਿਹੜੇ। ਇੱਕ ਆ ਪਿਆ ਪਾਣੀ ਕਰਾਇਆ।
ਇੱਕ ਕਿੰਨਾ ਕਿੰਨਾ ਨੰਬਰ ਹੈ?
ਆ ਜਾ ਉਰੇ।
ਕਾਟਾ ਮਾਰੋ ਜਿਹੜੇ ਜਿਹੜੇ ਮਿਲੀ ਜਾਂਦੇ ਆ।
ਦੋ ਸੌ ਸੱਤਰ ਆ ਉੱਪਰ ਵਾਲਾ।
ਉੱਤੇ ਕਾਟਾ ਮਾਰੋ ਨਾ।
ਆ ਰਹਿ ਗਿਆ ਜੀ, ਪਚਾਨਵੇਂ ਵਾਲਾ ਰਹਿ ਗਿਆ।
ਆ ਫੜੀ ਚੱਲ, ਕਾਟਾ ਮਾਰੋ ਤੇ ਜਿਹੜੇ ਜਿਹੜੇ ਮਿਲ ਗਏ।
ਸਤਾਈ ਜ਼ੀਰੋ ਇਕੱਤੀ ਆ। ਚਲੋ ਓਕੇ। ਹਾਂ, ਓਕੇ।
ਇੱਧਰ ਆ ਜਾ ਬੱਚੇ ਤੂੰ, ਇੱਥੇ ਆ ਜਾ, ਇੱਧਰ
ਇਹਦਾ ਮੁੰਡਾ
ਇੱਧਰ ਆਇਆ ਤੂੰ,
ਇੱਧਰ ਆ।
ਆ ਤਿੰਨ ਰਹਿੰਦੇ
ਦੂਜੇ ਗੱਡੀ ਦਾ ਸੌ ਦੇ ਪੰਜ ਸੌ ਦਾ
ਚਲਾ ਦੇ
ਪਚਾਨਵੇਂ ਵਾਲਾ।
ਆ ਦੇ, ਆ ਦੇ ਕਰਵਾਈ ਸਾਹਿਬ।
ਆ ਲਓ ਜੀ। ਲਓ ਜੀ, ਲਓ ਲਓ।
ਇੱਕ ਮਿੰਟ, ਇਹਨਾਂ ਨੂੰ ਲਿਆ ਦਵਾ।
ਪਚਾਨਵੇਂ ਤਿਹੱਤਰ ਅਠਾਹਠ ਆਹੀ ਆ
ਤੇ ਠਾਠ
ਆ ਪਿਆ ਜੀ,
ਪਿਆ ਜੀ।
ਆ ਉਹ ਵੀ ਕੱਢ ਲਾ, ਕੱਟ ਦੇ ਉਹਨੂੰ।
ਆ ਦੇ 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 ਦੇ।
ਦੋ ਹੋ ਗਏ ਜੀ। ਆ ਪੰਜ ਸੌ ਵਾਲੇ ਆ ਲੈ ਵੀ ਅੜੀ, ਆ ਜਾ
ਅੱਗੇ ਬੋਲ ਕਿਹੜਾ ਰਹਿੰਦਾ?
ਇਹ ਪੰਜ ਆਪਣੇ ਵਾਲੇ ਹੋ ਗਏ ਜੀ ਦੋ।
ਇੱਥੇ, ਆ ਜਾ ਉਧਰ ਮਗਰ ਜਾਈ।
ਪੰਜ ਸੌ ਵਾਲੇ, ਸੌ ਵਾਲੇ ਆ ਲਓ ਪਟਵਾਰੀ ਸਾਹਿਬ, ਸਾਂਭੋ ਆਪਣੀ
ਆ ਸੌ ਦੇ ਇਹਨਾਂ ਵਾਲੇ ਰਹਿ ਗਏ ਤੁਹਾਡੇ।
ਪਟਵਾਰੀ ਸਾਹਿਬ ਲੈ ਲਓ ਜੀ, ਆ ਲਓ ਜੀ।
ਅਮਾਨਤ, ਇੱਧਰ ਆਓ। ਆ ਵੀ ਦਿਓ ਇਹਨਾਂ ਦੀ ਅਮਾਨਤ।
ਆ ਇਹਨਾਂ ਦੀ
ਜਿਹੜੇ ਇਹਦੇ ਵਾਲੇ ਮੁੰਡੇ ਵਾਲੇ ਇੰਤਕਾਲ ਉਹ ਕਿੰਨੇ ਰਹਿ ਗਏ ਬਾਕੀ?
ਆਪਣੇ ਆਹ ਤਿੰਨ ਨੋਟ ਰਹਿ ਗਏ ਸੌ ਸੌ ਵਾਲੇ ਆਪਣੇ,
ਹੈ, ਇੱਧਰ ਬਣਾ ਦੇ।
ਹੂੰ
ਤਿੰਨ ਸੌ ਸੌ ਵਾਲੇ ਰਹਿ ਗਏ। ਕਿੰਨੇ ਆ ਗਏ?
ਰੋਟੀ ਖਾਣਾ ਪੈਸੇ ਭੇਜਣ ਉੱਤੇ
ਤਿੰਨ ਆ ਗਏ। ਦੋ ਰਹਿ ਗਏ।
ਦੋ ਸੌ ਸੌ ਵਾਲੇ ਹੋਰ ਆ, ਉਹ ਵੀ ਲੱਭ ਕੇ ਦਿਓ।
ਕਿਹੜਾ ਹੈ?
ਅੱਜ ਨਾ ਤੁਹਾਨੂੰ ਸਿਰਫ ਤੇ ਸਿਰਫ ਇਹ ਇੱਕ ਚੇਤਾਵਨੀ ਆ, ਮੈਂ ਤੁਸੀਂ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਹੋ, ਸਹਾਇਕ ਹੋ। ਉਹ ਪਟਵਾਰੀ ਸਾਹਿਬ ਯੂਨੀਅਨ ਦਾ ਪ੍ਰਧਾਨ ਵੀ ਆ, ਉਹਦੀਆਂ ਦੋ ਜ਼ਿੰਮੇਵਾਰੀਆਂ ਨੇ, ਇੱਕ ਸਰਕਾਰੀ ਅਫਸਰ ਤੇ ਦੂਜਾ ਉਹ ਯੂਨੀਅਨ ਦਾ ਪ੍ਰਧਾਨ।
ਆਹ ਤਾਂ ਹੈ ਨਹੀਂ ਆਪਣਾ।
ਹਟਦੇ ਨਹੀਂ ਇੱਥੇ ਕੋਈ ਸਰਾਭਾ ਨਗਰ ਹੈ। ਇੱਥੇ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ ਤਨਖਾਹ ਵਾਲੇ ਲੇਬਰ ਲੋਕ ਵਸਦੇ ਆ, ਤਿੰਨ ਸੌ ਰੁਪਈਆ ਦਿਹਾੜੀ ਵਾਲੇ।
ਆਹ ਵੀ ਆਪਣਾ ਨਹੀਂ ਹੈਗਾ, ਆਹ ਵੀ ਆਪਣਾ ਨਹੀਂ ਹੈਗਾ।
ਅੱਜ ਮੈਨੂੰ ਅੱਕ ਚੱਬ ਕੇ ਆਉਣਾ ਪਿਆ ਇੱਥੇ, ਅੱਕ ਚੱਬ ਕੇ। ਜਦੋਂ ਤੁਸੀਂ ਨਾ ਪਾਣੀ ਪੁਲਾਂ ਤੋਂ ਦੀ ਲੰਘਾਤਾ, ਫੇਰ ਆਇਆ ਅੱਜ ਮੈਂ ਵੀ ਮੈਂ ਜਾ ਕੇ ਆਉਣਾ।
ਦੋ ਘੱਟ
ਕਿੱਥੇ ਜਾਣੇ, ਕਿਹੜੇ ਖੂਹ ਖਾਤੇ ਡਿੱਗਣ ਜਾ ਕੇ। ਜਿਹੜਾ ਬੰਦਾ ਬ੍ਰਦਰ ਸੱਤ ਹਜ਼ਾਰ ਤਨਖਾਹ ਲੈਂਦਾ ਨਾ, ਚਾਰ ਹਜ਼ਾਰ ਰੁਪਈਆ ਤੁਹਾਨੂੰ ਪੂਜ ਗਿਆ, ਉਹ ਆਪਣੇ ਜਵਾਕਾਂ ਦਾ ਕਿਵੇਂ ਢਿੱਡ ਭਰੂਗਾ?
ਨਹੀਂ ਕੋਈ ਮੈਨੂੰ ਮੈਨੂੰ ਤੇ ਮੈਂ ਇੱਥੇ ਮਗਰ ਬੈਠਾ, ਮੈਨੂੰ ਮਿਲੇ ਨਹੀਂ ਆ ਕੇ। ਇਹ ਫਰਦ ਲੈ ਕੇ ਮੇਰੇ ਕੋਲੋਂ ਪਹਿਲਾਂ ਆਏ, ਇੱਥੇ ਲੈ ਕੇ, ਕੋਈ ਗੱਲ ਨਹੀਂ।
ਤੁਸੀਂ ਕੋਈ ਮਾੜੀ ਮੋਟੀ ਬਿਆਨਦਾਰੀ ਕਰ ਲਓ, ਰੱਬ ਕੋਲੋਂ ਕੋਈ ਇਮਾਨਦਾਰੀ ਮੰਗ ਲਓ ਵੀ ਸਾਨੂੰ ਇਮਾਨਦਾਰ ਕਰ।
ਨਹੀਂ ਮੇਰੇ ਮੇਰਾ ਤਾਂ ਕੋਈ ਰੋਲ ਨਹੀਂ। ਨਹੀਂ ਨਹੀਂ ਫਰਦ ਲੈ ਕੇ ਗਏ ਤੁਸੀਂ, ਉਦੋਂ ਤਾਂ ਕੋਈ ਗੱਲ ਨਹੀਂ ਨਾ ਇਹਨਾਂ ਨੂੰ
ਮੈਂ ਤਾਂ ਲੈ ਕੇ ਗਿਆ, ਮੈਂ ਤਾਂ ਲੈ ਕੇ
ਕਿੰਨੇ ਰਹਿ ਗਏ ਨੋਟ?
ਕੋਈ ਮੈਨੂੰ ਆ ਕੇ ਮਿਲਦੇ।
ਤਿੰਨ, ਦੋ ਰਹਿ ਗਏ ਜੀ।
ਦੋ ਵੀ ਦਿਓ ਬੱਚਿਓ, ਸੌ ਸੌ ਵਾਲੇ ਦਿਓ ਦੋ ਨੋਟ। ਸਾਡੇ ਨੰਬਰ, ਇਹਦੇ ਮੁੰਡੇ ਦੇ ਨੰਬਰ ਵਾਲੇ ਦਿਓ ਨੋਟ।
ਆਹੀ ਦਿਓ।
ਇੱਕ ਆ ਪਾਪਾ ਜੀ ਤੋਂ ਚਾਰ ਹਜ਼ਾਰ ਰੁਪਏ ਮੰਗ ਰਹੇ ਸੀ।
ਪਿਛਲੀ ਵਾਰ ਪਿਛਲੀ ਵਾਰ ਜੀ ਮੈਂ ਕੇ ਆਇਆ ਸੀਗਾ ਜੀ,
ਇਹਨਾਂ ਤੋਂ ਚਾਰ ਹਜ਼ਾਰ ਰੁਪਏ ਮੰਗਦੇ।
ਹਾਂ ਹਾਂ
ਤੁਹਾਡਾ ਨਾਮ ਵੀ ਬਕਾਇਦਾ ਲਿਆ ਜੀ, ਤੁਹਾਡੀ ਚਿੱਟ ਵੀ ਇਹਨਾਂ ਦਿੱਤੀ ਸੀ
ਨਹੀਂ ਨਹੀਂ, ਹੁਣ ਉਹ ਕੁੜੀ ਤੋਂ ਵੀ ਅੱਠ ਹਜ਼ਾਰ ਮੰਗਿਆ, ਹੁਣ ਉਹਨੂੰ ਵੀ ਲਿਆਉਣਾ।
ਹਾਂ,
ਆਉਂਦੀ ਆ, ਆਉਂਦੀ ਅੱਜ।
ਤੇ ਉਹ ਕਹਿੰਦੇ ਜੀ ਅਸੀਂ ਪੈਸੇ ਪੂਸੇ
ਉਹਨੂੰ ਕਹਿੰਦਾ
ਆ ਦਿਓ
ਜਾਣ।
ਬੈਂਕ ਦੀ ਕਰਤੀ ਆ, ਪੱਚੀ ਪੱਚੀ ਮਹੀਨਾ ਬਾਅਦ
ਰਜਿਸਟਰੀ ਫੋਟੋ ਕਾਪੀ ਜੀ। ਕਿੱਥੇ ਆ?
ਹਾਂ,
ਮੈਂ
ਖੜੇ ਹੋ।
ਤੁਸੀਂ ਨਹੀਂ ਮੈਨੂੰ ਜਾਣਦੇ
ਕਹਿੰਦਾ ਮੈਂ ਇਹਨੂੰ ਕਿਹਾ, ਮੈਂ ਕਿਹਾ
ਕਿੱਥੇ ਹੈ?
ਤੇ ਬੇਈਮਾਨ ਮੈਨੂੰ ਕਿਉਂ ਜਾਣੂਗਾ? ਨਹੀਂ, ਬੇਈਮਾਨ ਮੈਨੂੰ ਕਿਉਂ ਜਾਣੂਗਾ? ਕਿਉਂਕਿ ਬੇਈਮਾਨ ਦਾ ਤੇ ਮੇਰਾ ਕੀ ਸੰਬੰਧ ਹੋਇਆ?
ਆ ਸੀ ਜੀ ਹੈ ਤਾਂ
ਤੁਸੀਂ ਆ ਗਰੀਬ ਬਾਬੇ ਕੋਲੋਂ ਚਾਰ ਹਜ਼ਾਰ ਰੁਪਈਆ ਇੰਤਕਾਲ ਦਾ
ਮੁੰਡਾ ਮੇਰਾ ਲੇਬਰ ਕਰਦਾ ਜੀ।
ਆ ਸੁਣਦੇ ਹੋ ਗੱਲ? ਹੁਣ ਇਦੂ ਵੱਡਾ ਸਿਰਸੋਆ ਪਾਵੇ, ਮੁੰਡਾ ਲੇਬਰ ਕਰਦਾ, ਆਪ ਵਿਹਲਾ।
ਆ ਲਿਖ ਕੇ ਦਿੱਤਾ ਜੀ ਇਹਨਾਂ ਨੇ, ਕਹਿੰਦੇ ਘੱਟ ਨਹੀਂ ਦੇਣੇ, ਚਾਰ ਹਜ਼ਾਰ ਲੈ ਕੇ ਕੱਲ ਆਈ।
ਆ ਲਓ ਜੀ,
ਆਹ ਦੇਖੋ ਖੜੇ ਆ ਜੀ।
ਕੀ ਕਿਹਾ ਤੁਹਾਨੂੰ ਬਾਬਾ ਜੀ? ਦੱਸੋ ਮਾੜਾ ਜਿਹਾ ਕੀ ਕਿਹਾ?
ਇਹਨਾਂ ਨੇ ਕਿਹਾ ਜੀ ਚਾਰ ਹਜ਼ਾਰ ਤੋਂ ਘੱਟ ਨਹੀਂ ਲੈਣਾ, ਚਾਰ ਹਜ਼ਾਰ ਲੱਗਣਾ ਜੀ ਪੂਰਾ ਲਓ।
ਤੁਸੀਂ ਕਿੰਨੇ ਦਿੱਤੇ ਸੀ ਇਹਨਾਂ ਨੂੰ?
ਮੇਰੇ ਸਾਹਮਣੇ ਗਿਆ ਚਾਰ ਹਜ਼ਾਰ ਸਾਹਮਣੇ ਹੀ
ਮੇਰੇ ਕੋਲ ਹੈ ਨਹੀਂ ਸੀਗੇ ਪੈਸੇ, ਮੈਂ ਤੁਹਾਨੂੰ ਐਵੇਂ ਕਹਾਂ ਜੀ, ਮੇਰੇ ਕੋਲ ਪੈਸੇ ਥੋੜੇ ਸੀਗੇ, ਚਾਰ ਪੰਜ ਸੌ ਸੀਗਾ ਜੀ ਮੇਰੇ ਕੋਲ।
ਜੀ ਜੀ ਜੀ
ਇਹ ਕਹਿੰਦਾ ਸਾਰੇ ਕੱਲ੍ਹ ਨੂੰ ਲੈ ਕੇ ਆਏ, ਇਕੱਠੇ ਲੈਣੇ ਆ।
ਵੀ ਇਕੱਠੇ ਹੀ ਲੈਣੇ ਆ। ਤੁਹਾਡੇ ਕੋਲੋਂ ਕਿੰਨੇ ਲਏ ਸੀ?
ਮੈंने ਮੈਂ ਤਾਂ ਪੰਦਰਾਂ ਸੌ ਜੀ
ਜਿਹੜੇ ਨੋਟ ਰਿਕਵਰ ਕੀਤੇ ਉਹ ਤੁਹਾਡੇ ਆ, ਦੋ ਰਹਿ ਗਏ।
ਮੇਰੇ। ਹਾਂਜੀ, ਮੈਂ ਸੱਤ ਸੌ ਦੇ ਰਿਹਾ ਸੀ, ਮੈਂ ਕਿਹਾ ਵੀ ਬਾਕੀ ਕੱਲ ਦੇ ਦੂੰਗਾ ਜਾਂ ਅਗਲੀ ਵਾਰ ਲੈ ਜਾਊਂਗਾ।
ਹਾਂ
ਕਹਿੰਦੇ ਇਕੱਠੇ ਚਾਹੀਦੇ ਨੇ।
ਹਾਂ, ਇਕੱਠੇ ਚਾਹੀਦੇ।
ਮੈਂ ਘਰ ਜਾ ਕੇ ਲੈ ਆਇਆ, ਫਿਰ ਲਿਆ ਕੇ ਦੇ ਪੰਦਰਾਂ ਦੇ ਕਹਿੰਦੇ ਘੱਟ ਨੇ।
ਅੱਛਾ, ਫਿਰ ਪੰਦਰਾਂ ਸੌ ਦਿੱਤਾ। ਤੁਹਾਡਾ ਕੀ ਹੈ ਕੰਮ?
ਮੈਂ ਤਾਂ ਜੋਬ ਆਈ ਤੇ ਕਰਦਾ
ਇੰਤਕਾਲ ਹੈ,
ਇਹ ਟੇਲਰ ਟੇਲਰ ਮਾਸਟਰ ਦੀ ਜੌਬ ਆ।
ਦਿਹਾੜੀ ਦੋ ਤਿੰਨ ਸੌ ਮੀਟਰ ਬਣਾਉਣਾ।
ਕੰਮ ਕੀ ਸੀ ਇੱਥੇ ਤੁਹਾਡਾ?
ਇੰਤਕਾਲ।
ਮੇਰਾ ਕੰਮ ਇੰਤਕਾਲ ਦਾ ਜੀ, ਦੋ ਵਾਰੀ ਆ ਚੁੱਕਿਆ ਜੀ, ਇੰਤਕਾਲ ਨਹੀਂ ਹੋ ਰਿਹਾ। ਮੈਨੂੰ ਲੋੜ ਹੈ, ਬੇਟੇ ਘਰੇ ਪੜ੍ਹਾਈ ਕਰ ਰਿਹਾ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ ਇੱਥੇ?
ਇਹ ਤਿੰਨ ਮਹੀਨੇ ਹੋ ਗਏ ਤਿੰਨ ਮਹੀਨੇ।
ਮੈਨੂੰ ਅੱਠ ਕੁ ਦਿਨ ਹੋਏ।
ਕੋਈ ਸੁਧਾਰ ਕਰ ਲਓ ਯਾਰ ਇੱਥੇ।
ਮੈਂ ਤਾਂ ਸਾਰਾ ਕੁਝ ਕੀਤਾ ਜੀ।
ਤਾਂ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਤੁਹਾਡੇ ਕੋਲੇ ਕਿਸੇ ਚੀਜ਼ ਦੀ ਕਮੀ ਹੈਗੀ ਆ?
ਹੈਲੋ। ਨਹੀਂ,
ਆਹ ਸਲਾਹ ਹੁੰਦੀ ਆ।
ਬੁਰਾ ਹੋ ਸਕਦਾ, ਕੀ ਕਰਨਾ ਹੈ ਪੈਸੇ ਤੁਸੀਂ?
ਆ ਦੋ ਸੌ ਘੱਟ ਦਿਓ ਨੇ, ਦਿਓ ਜੀ ਦੋ ਸੌ ਰੁਪਇਆ ਆਪਣਾ।
ਆਡੀਓ ਕੁੜੀ ਦੀ ਆਉਂਦੀ, ਜਿਹਨੂੰ ਤੂੰ ਕਹਿਣਾ ਵੀ ਬੈਂਸ ਦੀ ਪਰਚੀ ਲੈ ਕੇ ਆਇਆ ਉੱਥੇ ਜਾ।
ਚੱਲ ਬੇਟਾ, ਕਿੰਨੇ ਲਏ ਸੀ ਦਾ ਪੈਸੇ?
ਬਾਕੀ ਆ ਦੋ ਨੋਟ ਸਰ ਪੰਦਰਾਂ ਸੌ ਲਿਆ ਜੀ।
ਆਏ ਕਿੰਨੇ ਇਹਨਾਂ ਨੂੰ?
ਸਰ ਉਹ ਰੋਟੀ ਮੰਗਾ ਲਈ ਦੀ ਵਿੱਚੋਂ ਕੁਛ।
ਆ ਕਿੰਨੇ ਆ ਗਏ? ਦੋ ਸੌ ਦੀ ਰੋਟੀ ਮੰਗਾਈ, ਦੋ ਸੌ ਰੁਪਈਆ ਦੂਜੇ ਨੋਟ ਵਾਪਸ ਕਰ ਤੇ ਸੌਰੀ ਕਹੇ ਇਹਨਾਂ ਨੂੰ।
ਸੌਰੀ
ਪਟਵਾਰੀ ਸਾਹਿਬ, ਤੁਹਾਡੀ ਜੇਬ ਚੋਂ ਨਿਕਲੇ ਪੈਸੇ, ਤੁਸੀਂ ਵੀ ਸੌਰੀ ਕਹੋ, ਕਹੋ ਸੌਰੀ।
ਚਲੋ ਕੋਈ ਨਹੀਂ, ਜੇ ਕੋਈ ਗਲਤੀ ਹੋ ਗਈ ਕੋਈ ਨਾ ਕੋਈ ਆਪਾਂ ਕਰਦੇ ਹਾਂ ਜੀ, ਕੋਈ ਗੱਲ ਨਹੀਂ।
ਤੇ ਯਾਰ ਇੱਕ ਨੇਮ ਪਾ ਕੇ ਚਲੋ, ਗੁਰਦੁਆਰੇ ਜਾ ਕੇ ਮੱਥਾ ਟੇਕ ਦੋ ਵੀ ਅੱਜ ਤੋਂ ਬਾਅਦ ਕੁੱਤਾ ਕੰਮ ਨਹੀਂ ਕਰਨਾ ਸਾਲਾ। ਨਹੀਂ ਲੈਣੇ ਪੈਸੇ ਯਾਰ।
ਦੇਖੋ ਜੀ, ਹੁਣ ਤੁਸੀਂ ਜ਼ਿਆਦਾ ਸਾਰਾ ਸਿਸਟਮ ਸੁਧਾਰ ਦੇਵਾਂਗੇ।
ਤਾਂ ਮੈਂ ਤੁਹਾਨੂੰ ਦੱਸਦਾ, ਸੁਣੋ ਮੇਰੀ ਗੱਲ, ਮੈਂ ਸਿਸਟਮ ਦੀ ਗੱਲ ਕਰਦਾ, ਤੁਹਾਡਾ ਸਿਸਟਮ ਸਿਰਫ ਤੇ ਸਿਰਫ ਤਹਿਸੀਲਦਾਰ ਤੱਕ ਆ। ਮੇਰੇ ਵਾਲੇ ਬੰਦੇ ਆਉਣ, ਤੁਸੀਂ ਇੰਤਕਾਲ ਦਰਜ ਕਰਕੇ ਰੱਖ ਲਓ, ਤਹਿਸੀਲਦਾਰ ਨਾ ਕਰੇ ਮੈਨੂੰ ਦੱਸੋ।
ਨਹੀਂ, ਅੱਗੇ ਵੀ ਰੱਖਦੇ ਕਰਦੇ ਆ ਜੀ।
ਮੈਂ ਕਿਹਾ ਮੈਨੂੰ ਦੱਸ ਦਿਓ ਨਾ ਆਹ ਕਿੰਨੇ ਸਹਾਇਕ ਆ, ਮੈਨੂੰ ਸੁਨੇਹਾ ਬ੍ਰਦਰ, ਮੇਰੇ ਕੋਲੇ
ਇਹਨਾਂ ਨੇ ਨਾ ਇੱਥੇ ਸਲਿੱਪ ਲੱਗੀ, ਨਾ ਉਹਦਾ ਨਾਂ ਲਿਆ ਕੋਈ।
ਦਸ ਦਸ
ਸੁਨੇਹਾ ਭੇਜੋ ਵੀ ਤੇਰੇ ਵਾਲੇ ਇੰਤਕਾਲ ਤੇਰੇ ਹਲਕੇ ਵਾਲੇ
ਨਹੀਂ ਨਹੀਂ ਅੱਗੇ
ਇਹ ਨਹੀਂ ਜੀ,
ਐਂ ਪਿਆ, ਉਹ ਨਹੀਂ ਕਰਦਾ ਤਹਿਸੀਲਦਾਰ। ਮੈਂ ਜਾਣਾ, ਮੈਂ ਡੀਸੀ ਨੂੰ ਕਹਾਂ, ਮੈਂ ਉੱਪਰ ਕਹਾਂ, ਵਿਧਾਨ ਸਭਾ 'ਚ ਰੌਲਾ ਪਾਵਾਂ, ਮੈਂ ਕਰਾਉਂਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਹੋ ਜੀ, ਕੋਈ ਗੱਲ ਹੀ ਨਹੀਂ ਹੋਈ ਜੀ ਕਦੇ ਅੱਗੇ। ਅੱਗੇ ਵੀ ਲਾਏ ਇੱਥੇ ਪੰਜ ਛੇ ਸਾਲ, ਕਦੀ ਇਹੋ ਜਿਹੀ ਕੋਈ ਗੱਲ ਨਹੀਂ।
ਚੜਾਓ ਇਹਨਾਂ ਦਾ ਯਾਰ ਕੰਮ ਕਰੋ, ਅਕਲ ਕਰ ਲਓ ਮਾੜੀ ਮੋਟੀ।
ਕਰ ਦਿੰਦਾ ਸਰ, ਕਰ ਸਰ ਕਰ ਦਿੰਦਾ।
ਚੱਲ ਕਹਿ ਉੱਥੇ, ਕਹਿ ਗਲਤੀ ਹੋਈ ਮੇਰੇ ਕੋਲੋਂ।
ਸੌਰੀ ਵੀਰੇ, ਸੌਰੀ ਹੈ,
ਇੱਧਰ ਮੁੰਡਾ ਕਿੱਥੇ ਬੈਠਾ ਵਾ?
ਉਧਰ ਬੈਂਸ ਨਹੀਂ ਉੱਧਰ
ਸੌਰੀ ਵੀਰੇ, ਗਲਤੀ ਹੋ ਗਈ।
ਇੱਧਰ ਅੰਕਲ ਨੂੰ ਵੀ ਸੌਰੀ ਕਹਿ।
ਅੰਕਲ ਜੀ ਕਰ ਦਿੰਦਾ ਕੰਮ, ਸੌਰੀ ਗਲਤੀ ਹੋ ਗਈ, ਮੈਂ ਕਰ ਦਿੰਦਾ।
ਕਿਸੇ ਨੇ ਨਾ ਇੱਥੇ ਗੱਲ ਸੁਣ ਮੇਰੀ ਮੁੰਡਿਆ, ਸਵੇਰੇ ਇੱਕ ਇੱਥੇ ਬਾਹਰ ਲਿਆ ਕੇ ਫੱਟਾ ਲਾ, ਰਿਸ਼ਵਤ ਦੇਣਾ ਲੈਣਾ ਗੈਰ ਕਾਨੂੰਨਨ, ਪਟਵਾਰੀ ਜਾਂ ਸਹਾਇਕ ਨੂੰ ਕੋਈ ਬੰਦਾ ਰਿਸ਼ਵਤ ਨਾ ਦੇਵੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਜੇ ਕੋਈ ਕੰਮ ਨਹੀਂ ਕਰਦੇ, ਕਿਰਪਾ ਕਰਕੇ ਮੇਰੇ ਨੂੰ ਸੰਪਰਕ ਕਰੋ, ਥੱਲੇ ਨਾਮ ਤੇ ਮੇਰਾ ਫੋਨ ਨੰਬਰ ਲਿਖ ਸਾਰਿਆਂ ਨੂੰ, ਇਹਦੇ ਬਾਹਰ ਬੋਰਡ ਲਾ ਦੇ
ਠੀਕ ਹੈ, ਲਾ ਦਿੰਦਾ ਲਾ ਦਿੰਦਾ।
ਐਂਡ ਦੋ ਹੈਲਪਲਾਈਨ ਨੰਬਰ ਦੇ ਦੇ ਵੀ ਆਹ ਸਾਡਾ ਹੈਲਪਲਾਈਨ ਨੰਬਰ, ਇਹਨਾਂ ਨੂੰ ਪੈਸਾ ਨਹੀਂ ਦੇਣਾ ਕਿਸੇ ਨੇ। ਅੱਜ ਹੈਗੀ ਆ ਸਿਰਫ ਤੇ ਸਿਰਫ ਭਾਈਚਾਰਕ ਤੌਰ ਤੇ ਚੇਤਾਵਨੀ, ਗਾਂਹ ਤੋਂ ਕਾਰਵਾਈ ਕਰਾਉਣੀ ਹੈ। ਪਟਵਾਰੀ ਸਾਹਿਬ, ਤੁਸੀਂ ਵੱਧ ਜ਼ਿੰਮੇਵਾਰ ਹੋ। ਬੜਾ ਅੱਜ ਮੈਨੂੰ ਦੁੱਖ ਤੇ ਅਫਸੋਸ ਹੈ, ਮੇਰੇ ਮਨ 'ਚ ਛਵੀ ਸੀ ਵੀ ਬੰਦਾ ਯੂਨੀਅਨ ਦਾ ਪ੍ਰਧਾਨ ਆ, ਕੋਈ ਚੱਜ ਦਾ ਕੰਮ ਕਰੂਗਾ ਇੱਥੇ ਆ।
ਹੁਣ ਇਹ ਪੈਂਡੈਂਸੀ ਹੁਣ ਕਲੀਅਰ ਕਰਨੀ ਮੇਰਾ ਵੀਰ ਬਣ ਕੇ।
ਕਲੀਅਰ ਹੈ ਜੀ ਪੂਰੇ ਜੀ।
ਚੜਾਓ, ਬੈਠੋ ਇੱਥੇ ਤੁਸੀਂ ਸਾਰੇ ਜਣੇ, ਕਰਾਓ ਕੰਮ ਆਓ। ਪੈਸਾ ਨਹੀਂ ਦੇਣਾ ਕਿਸੇ ਨੇ, ਕੰਮ ਕਰਾਓ। ਤੁਹਾਨੂੰ ਕੋਈ ਤੰਗੀ ਹੁੰਦੀ ਹੈ ਮੈਨੂੰ ਤੁਸੀਂ ਇੱਥੇ ਲਿਆ ਕੇ ਲਾ ਯਾਰ ਦੋ ਬੋਰਡ ਪਰਚੇ ਲਿਆ ਕੇ ਛਾਪ ਇੱਥੇ ਵੀ ਕਿਸੇ ਨੇ ਪੈਸਾ ਨਹੀਂ ਇਹਨਾਂ ਨੂੰ ਦੇਣਾ।
ਇਹਨਾਂ ਦਾ ਕਰਾ ਕੇ ਦੋ ਬਾਬਾ ਜੀ।
ਕੋਈ ਪੈਸਾ ਮੰਗਦਾ ਮੈਨੂੰ ਕਰੋ ਫੋਨ, ਹੈ ਕੰਮ ਨਹੀਂ ਕਰਦੇ, ਮੈਂ ਆ ਕੇ ਕੰਮ ਕਰਾ ਕੇ ਜਾਊਂ ਨਾ ਕੋਲੋਂ। ਅੱਜ ਮੈਂ ਇੱਕ ਡਾਬਾ ਪਿੰਡ ਦੇ ਪਟਵਾਰਖਾਨੇ ਦੇ ਵਿੱਚ ਲੋਕਾਂ ਤੋਂ ਲਏ ਹੋਏ ਰਿਸ਼ਵਤ ਦੇ ਪੈਸੇ, ਇੰਤਕਾਲ ਵਿਰਾਸਤ, ਇੰਤਕਾਲ ਫਰਦ ਵਾਪਸ ਕਰਾ ਕੇ ਆਇਆ। ਮੈਨੂੰ ਵੱਡੀ ਪੱਧਰ ਤੇ ਸ਼ਿਕਾਇਤਾਂ ਮਿਲਦੀਆਂ ਸੀ। ਅਪੀਲ ਕਰਦਾ, ਆਪਾਂ ਕਿਸੇ ਸਰਕਾਰੀ ਅਧਿਕਾਰੀ ਅਫਸਰ ਨੂੰ ਰਿਸ਼ਵਤ ਦੇ ਪੈਸੇ ਨਾ ਦਿਓ। ਇਹ ਤਾਂ ਆਪਣਾ ਕਾਨੂੰਨਨ ਰਾਈਟ ਆ, ਉਹਨਾਂ ਨੂੰ ਤਨਖਾਹ ਮਿਲਦੀ ਹੈ। ਜੇ ਕੋਈ ਸਰਕਾਰੀ ਅਧਿਕਾਰੀ ਤੁਹਾਡਾ ਕੰਮ ਨਾ ਕਰੇ, ਰਿਸ਼ਵਤ ਦੇ ਪੈਸੇ ਲਈ ਇਨਸਿਸਟ ਕਰੇ, ਤੇ ਕਿਰਪਾ ਕਰਕੇ ਮੈਂ ਆਪਣਾ ਲੁਧਿਆਣਾ ਦਾ ਮੇਰਾ ਪੈਰੈਂਟਲ ਡਿਸਟ੍ਰਿਕਟ ਆ, ਕਿਰਪਾ ਕਰਕੇ ਮੈਨੂੰ ਜ਼ਰੂਰ ਤੁਸੀਂ ਇਨਫੋਰਮ ਕਰ ਦਿਓ, ਟੈਲੀਫੋਨ ਕਰ ਦਿਓ, ਮੈਨੂੰ ਆ ਕੇ ਮਿਲ ਲਓ, ਤਾਂ ਕਿ ਜਿਹੜੀ ਲੋਕਾਂ ਦੀ ਰੋਜ਼ ਦੀ ਖੱਜਲ ਖੁਆਰੀ ਆ ਉਹਨੂੰ ਆਪਾਂ ਰਲ ਮਿਲ ਕੇ ਜਿਹੜੀ ਰਿਸ਼ਵਤਖੋਰੀ ਆ ਉਹਨੂੰ ਠੱਲ ਪਾ ਸਕੀਏ। ਆਸ ਕਰਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਵੇਅਰਨੈਸ ਡਰਾਈਵ ਜ਼ਰੂਰ ਸਟਾਰਟ ਕਰੋਗੇ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।